ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਾਹਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਵੀਰ ਰਣਜੀਤ ਮੇਰੇ ਸਾਹਮਣੇ ਆ, ਰਣਜੀਤ ਵੀਰ ਦੇ ਘਰ ਆਏ ਆ ਦੋਸਤੋ। ਤੇ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਇਸ ਵਾਰ ਵੀ ਜਿਹੜੀਆਂ ਦੋਸਤੋ ਦੋ ਮੱਝਾਂ ਆਪਾਂ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ। ਇੱਕ ਵਹਿੜ ਵੀਰ ਲੈ ਕੇ ਆਇਆ, ਠੀਕ ਆ, ਤੇ ਇਹਦੀ ਡਿਟੇਲ ਵੀ ਆਪਾਂ ਲੈ ਲਾਂਗੇ ਇਹਨਾਂ ਦੇ ਕੋਲੋਂ। ਅੱਜ ਵੀਡੀਓ ਜਿਹੜੀ ਆ ਦੋਸਤੋ ਆਪਾਂ ਅੱਠ ਮਈ ਨੂੰ ਬਣਾ ਰਹੇ ਆ ਤੇ ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸ਼ਾਮ ਦਾ ਜਿਹੜਾ ਦੋਸਤੋ ਛੇ ਕੁ ਵਜੇ ਦਾ ਸਮਾਂ ਹੈਗਾ। ਤੇ ਕੱਲ੍ਹ ਨੂੰ ਮਾਰਨਿੰਗ ਜਿਹੜੀ ਦੋਸਤੋ ਇਹ ਵੀਡੀਓ ਅਪਲੋਡ ਕੀਤੀ ਜਾਵੇਗੀ ਨੌ ਮਈ ਨੂੰ, ਠੀਕ ਹੈ ਜੀ। ਤੇ ਪਸ਼ੂ ਜਿਹੜਾ ਪਸੰਦ ਆਵੇਗਾ ਤੁਹਾਨੂੰ, ਅ, ਮੱਝਾਂ ਜਿਹੜੀਆਂ ਗੱਲ ਕਰ ਲਈਏ ਤਾਂ ਸੂਈਆਂ ਸਵਾਈਆਂ ਨੇ, ਬੱਚੇ ਨਾਲ ਆ, ਤਾਜ਼ੀਆਂ ਨੇ। ਤੇ ਵੀਡੀਓ ਦੇ ਵਿੱਚ ਜਿਹੜੀ ਦੋਸਤੋ ਚਵਾਈ ਆ ਉਹ ਵੀ ਆਪਾਂ ਕਰਕੇ ਦਿਖਾ ਦਾਂਗੇ। ਤੇ ਬਿਲਕੁਲ ਧਿਆਨ ਦੇ ਨਾਲ ਵੀਡੀਓ ਨੂੰ ਦੇਖ ਲਿਓ, ਐਂਡ ਤੱਕ ਦੇਖ ਲਿਓ, ਠੀਕ ਹੈ ਜੀ। ਜਿਹੜਾ ਪਸ਼ੂ ਤੁਹਾਨੂੰ ਪਸੰਦ ਲੱਗੂਗਾ, ਮਨ ਨੂੰ ਲੱਗੂਗਾ, ਉਹਦੀ ਚਵਾਈ ਆ ਆਪ ਇੱਕ ਟਾਈਮ ਦੋ ਟਾਈਮ ਘਰ ਪਹੁੰਚ ਕੇ ਜ਼ਰੂਰ ਕਰ ਲਿਓ। ਗੱਲਬਾਤ ਕਰਦੇ ਹਾਂ ਵੀਰ ਰਣਜੀਤ ਦੇ ਨਾਲ, ਠੀਕ ਹੈ ਜੀ, ਆ ਜਾਓ। ਹਾਂਜੀ, ਸਭ ਤੋਂ ਪਹਿਲਾਂ ਵੀਰ ਰਣਜੀਤ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਆਇਆਂ ਨੂੰ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਠੀਕ ਠਾਕ। ਤੇ ਰਣਜੀਤ ਭਾਈ ਅੱਜ ਪਸ਼ੂ ਤਿੰਨ ਆਪਣੇ ਕੋਲ?
ਹਾਂਜੀ ਵੀਰ ਜੀ, ਤਿੰਨ ਆਪਣੇ ਕੋਲ ਮੱਝਾਂ ਤੇ ਆਪਣੇ ਕੋਲ ਤਿੰਨ ਹੀ, ਇੱਕ ਸੇਲ ਹੋ ਗਈ ਹੈ, ਉਹ ਤੁਹਾਡਾ ਥੋੜ੍ਹਾ ਜਿਹਾ ਟਾਈਮ ਨਹੀਂ ਲੱਗਾ, ਉਹਦਾ ਕਰਕੇ ਵੀਰ ਜੀ ਦੋ ਰਹਿ ਗਈਆਂ ਆਪਣੇ ਕੋਲ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਤੇ ਬਾਕੀ ਵੀਰਾਂ ਦਾ ਬੜਾ ਪਿਆਰ ਮਿਲਿਆ ਵੀ ਥੋੜ੍ਹਾ ਟਾਈਮ ਤੇ ਪੈ ਗਿਆ ਵੀਡੀਓ ਨੂੰ, ਉਹ ਟਾਈਮ ਦੇ ਕੋਈ ਰੁਝਾਨ ਇਦਾਂ ਦੇ ਵੀ ਵੀਰ ਜੀ ਮੱਝਾਂ ਪੂਰੀਆਂ ਨਹੀਂ ਆਉਂਦੀਆਂ।
ਹਾਂਜੀ। ਅੱਛਾ।
ਕੁਝ ਇੱਕ ਆਪਾਂ ਗੱਲ ਕਹਿ ਬੈਠੇ ਨੱਬੇ ਤੋਂ ਅੰਦਰ ਵਾਲੀ, ਤੇ ਉਹਦੇ ਕਰਕੇ ਵੀਰ ਬਾਹਲਾ ਫੋਨ ਕਰਦੇ ਆ।
ਅੱਛਾ ਜੀ।
ਕੋਈ ਵੀਰਾਂ ਦਾ ਵੀ ਮੈਂ ਪੰਜ ਲੈਣੀਆਂ, ਕੋਈ ਕਹਿੰਦਾ ਮੈਂ ਨਵਾਂ ਕੰਮ ਚਾਲੂ ਕਰਨਾ।
ਹੂੰ।
ਉਹ ਵੀਰ ਜੀ ਆਪਾਂ ਨੂੰ ਜਿੱਦਾਂ ਦਾ ਮਿਲਦਾ ਆਪਾਂ ਡੰਗਰ ਲਈ ਆਉਂਦੇ। ਤੇ ਚਲੋ ਆਪਾਂ ਅੰਦ- ਅੰਦਰ ਹੀ ਅਜੇ ਬਾਹਰ ਨਹੀਂ ਜਾਂਦੇ, ਥੋੜ੍ਹਾ ਜਿਹਾ ਤੁਹਾਨੂੰ ਵੀ ਪਤਾ ਸੂਆ ਥੋੜ੍ਹਾ ਜਿਹਾ ਘੱਟ ਆ, ਗੱਭਣ ਡੰਗਰ ਮਿਲਦਾ, ਸੂਆ ਥੋੜ੍ਹਾ ਘੱਟ ਮਿਲਦਾ।
ਬਿਲਕੁਲ ਬਿਲਕੁਲ। ਹੂੰ। ਬਿਲਕੁਲ। ਅੱਜ ਕਿਵੇਂ ਬਾਹਰ ਹੋਣਾ ਕਿ ਅੱਜ ਅੰਦਰ ਹੀ ਹੈ ਜੀ?
ਨਹੀਂ, ਅੰਦਰ ਅੰਦਰ ਵੀਰ ਜੀ, ਜਿਹੜਾ ਭਾਅ ਆਪਾਂ ਕਰਨਾ ਵੀਰ ਜੀ, ਇਹ ਮੁੜ ਕੇ ਫੇਰ ਇਹ ਇੱਕ ਹਿੱਸਾ ਹੀ ਰਹਿਣਾ, ਤਿੰਨ ਹਿੱਸੇ ਫੇਰ ਵਿਕ ਜਾਣੀਆਂ ਇਹ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਆਪਾਂ ਨੂੰ ਬਾਹਰੋਂ ਵੀਰਾਂ ਦੋ ਤਿੰਨ ਕੰਟਰੀਆਂ ਤੋਂ ਵੀਰਾਂ ਦਾ ਆਪਾਂ ਨੂੰ ਫੋਨ ਆਉਂਦਾ, ਉਹ ਆਪਾਂ ਨੂੰ ਵੀਰ ਬੜਾ ਪਿਆਰ ਕਰਦੇ ਆ।
ਨਹੀਂ ਬਿਲਕੁਲ ਜੀ। ਹਾਂਜੀ।
ਉਹ ਕੁਝ ਵੀਰ ਆਪਾਂ ਨੂੰ ਆਂਦੇ ਵੀ ਤੁਹਾਨੂੰ ਪੈਸੇ ਪਾਈਏ, ਕੁਝ ਗਰੀਬਾਂ ਦੀ ਇਹਨਾਂ ਨੂੰ ਮੱਝਾਂ ਮੁੱਝਾਂ ਦੇ ਦਿਆ ਕਰੋ। ਪਰ ਆਪਾਂ ਉਹ ਮੇਰੀ ਵੀਡੀਓ ਵੀ ਵੇਖਣਗੇ, ਆਪਾਂ ਉਹਨਾਂ ਨੂੰ ਅਪੀਲ ਕਰਦੇ ਆ ਵੀਰ ਜੀ ਆਪਾਂ ਇਹ ਕੰਮ ਨਹੀਂ ਜੀ ਕਰਨਾ, ਕਿਉਂਕਿ ਆਪਾਂ ਨੂੰ ਤੁਸੀਂ ਕਿਸੇ ਨੂੰ ਦਵਾ ਦੋਗੇ ਤੇ ਆਪਾਂ ਮੱਝ ਦੇ ਦਾਂਗੇ।
ਹੂੰ। ਹਾਂ।
ਇੱਦਾਂ ਵੀਰ ਜੀ ਆਪਾਂ ਪੈਸੇ ਕਿਸੇ ਦੇ ਨਹੀਂ ਜੀ ਪਾਉਣੇ, ਆਪਾਂ ਨੂੰ ਮਹਾਰਾਜ ਨੇ ਸਾਰਾ ਕੁਝ ਦਿੱਤਾ ਜੀ। ਤੇ ਬਾਕੀ ਇਹ ਆ ਵੀ ਆਪਣੇ ਜਿਹੜਾ ਵੀ ਵੀਰ ਆਉਂਦਾ ਮੇਰੇ ਕੋਲ ਲੈਣ ਤੇ ਕਿਸੇ ਤੋਂ ਵੀ ਲੈਣਾ, ਆਪਣੀ ਪਰਖ ਕਰਕੇ ਲੈਣ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਅੱਜ ਰਣਜੀਤ ਬਾਈ ਦੋ ਤਾਂ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਇੱਕ ਵੈੜ ਵੀ ਲੈ ਜਾਂਦੀ, ਇਹ ਨਵੀਂ ਕਰ ਲਈ ਅੱਜ ਹਨਾ, ਵੀ ਜਿਵੇਂ ਵੀ ਪਹਿਲੀ ਵਾਰੀ ਆਈ ਹੈ।
ਹਾਂਜੀ, ਤਾਜ਼ੀਆਂ ਸੂਈਆਂ ਸੂਈਆਂ। ਹਾਂਜੀ ਹਾਂਜੀ, ਨਵੀਂ ਗੱਲ ਹੀ ਹੈ। ਹਾਂਜੀ, ਇਹ ਪਹਿਲੀ ਵਾਰੀ ਆਈ ਆ ਇਹ ਵੀਰ ਜੀ ਵੈੜ ਆਈ, ਇਹ ਥੋੜ੍ਹੀ ਨਾ ਲਈ ਕੱਚੀ ਤੇ ਘੱਟ ਸੂਪੀ ਆ।
ਠੀਕ ਹੈ। ਅੱਛਾ ਅੱਛਾ, ਚਲੋ ਕੋਈ ਨਹੀਂ, ਡਿਟੇਲ ਇਹਦੀ ਆਪਾਂ ਲਵਾਂਗੇ ਤੁਹਾਡੇ ਤੋਂ।
ਹਾਂ ਹਾਂ
ਤਾਂ ਰਣਜੀਤ ਬਾਈ ਪਹਿਲੇ ਨੰਬਰ ਤੇ ਇੱਥੇ ਆ ਜਾਈਏ, ਠੀਕ ਹੈ ਜੀ। ਆਹ ਮੈਂ ਇਹਦੀ ਪੂਰੀ ਡਿਟੇਲ ਆਪਾਂ ਨੂੰ ਦੱਸ ਦਿਓ ਵੀ ਸੂਆ ਕਿੰਨਵਾਂ ਸੂਈ ਤੇ ਦਿਨ ਕਿੰਨੇ ਕੁ ਹੋ ਗਏ ਆ।
ਵੀਰ ਜੀ, ਇਹ ਤੀਜਾ ਸੂਆ ਸੂਈ ਆ, ਇਹਦੇ ਮਗਰ ਮੇਲ ਆ।
ਹਾਂਜੀ। ਅੱਛਾ ਜੀ,
ਤੇ ਇਹਨੂੰ ਸੂਈ ਨੂੰ ਵੀਰ ਜੀ ਅੱਜ ਹਫ਼ਤਾ ਅੱਠ ਦਿਨ ਹੋ ਗਏ ਆ।
ਹਫਤਾ ਅੱਠ ਦਿਨ ਹੋ ਗਏ ਆ, ਠੀਕ ਆ।
ਹਾਂ
ਤੇ ਸੂਆ ਤੀਜਾ ਜੀ?
ਹਾਂਜੀ, ਤੀਜਾ ਵੀਰ ਜੀ,
ਤੀਜਾ ਸੂਆ, ਠੀਕ ਆ। ਤੇ ਬੱਚਾ ਥੱਲੇ ਕੀ ਦੱਸਿਆ ਜੀ?
ਕੱਟਾ ਵੀਰ ਜੀ ਮੇਲ।
ਕੱਟਾ ਹੈ, ਮੇਲ ਗਾਫ ਆ, ਠੀਕ ਆ। ਤੇ ਦਿਨ ਨਾੜੂ ਨਾਲ ਹੀ ਬੱਚੇ ਕਿੰਨੇ ਕੁ ਦਾ ਦੱਸਿਆ ਜੀ?
ਅੱਠ ਨੌ ਦਿਨ ਵੀਰ ਜੀ ਹੋ ਗਏ ਬੱਚੇ ਨੂੰ।
ਅੱਠ ਨੌ ਦਿਨ ਦਾ ਜਿਹੜਾ ਸਮਾਂ ਹੋ ਗਿਆ, ਠੀਕ ਆ।
ਉਹ ਬੱਚਾ ਵਿਖਾ ਤਾ
ਬੱਚਾ ਮੈਂ ਜਿਹੜਾ ਦੋਸਤੋ ਤੁਹਾਨੂੰ ਦਿਖਾ ਦੇਣਾ ਇੱਕ ਵਾਰੀ, ਫੇਰ ਆਪਾਂ ਜਿਹੜਾ ਤੋਰਦੇ ਹਾਂ ਇਹਨੂੰ।
ਆ ਸਾਹਮਣੇ ਜੀ, ਠੀਕ ਆ।
ਆ ਹਾਂਜੀ ਹਾਂਜੀ ਆਇਓ ਜੀ।
ਆ ਮੇਲ ਕਾਫ ਆ, ਠੀਕ ਆ। ਤੇ ਮੱਥਾ ਮੁੱਥਾ ਬੱਲਾ, ਬਾਕੀ ਮਦਰ ਦੇ ਉੱਪਰ ਹੀ ਆ ਕਰੈਕਟਰ, ਜਿੰਨੇ ਕੁ ਮਾਰਕਿੰਗ ਆ ਬਿਲਕੁਲ ਮਦਰ ਦੇ ਉੱਪਰ ਹੀ ਆ, ਠੀਕ ਆ। ਤੇ ਆ ਤੁਸੀਂ ਦੇਖੋ, ਠੀਕ ਆ। ਆ ਕਰੋ ਚੈੱਕ, ਠੀਕ ਆ। ਆਹ ਥਣ ਲੇਵਾ ਦੋਸਤੋ, ਤੇ ਹਾਈਟ ਬੇਸ਼ੱਕ ਤੁਸੀਂ ਦੂਰੋਂ ਦਰਾਡੇ ਹੋਣਾ ਤੇ ਮੀਡੀਅਮ ਹਾਈਟ ਜਾਂ ਥੋੜੀ ਸਮੱਧਰ ਜੀ ਹਾਈਟ ਮੰਨ ਲਓ, ਠੀਕ ਆ ਜੀ। ਨੀਲੀ ਦੇ ਵਿੱਚ ਜਿਵੇਂ ਆਪਾਂ ਕਹਿ ਲਈਏ ਨਾ ਵੀ ਮਾਰਕਿੰਗ ਵੇਖ ਕੇ ਥੋੜੀ ਜਿਹੀ ਜਿਵੇਂ ਨੀਲੀ ਦੇ ਵਿੱਚ ਪਸ਼ੂ ਪੈਂਦਾ ਵੀ ਉਸ ਹਿਸਾਬ ਕਿਤਾਬ ਦੀ ਜਿਹੜੀ ਦੋਸਤੋ ਇਹ ਮੱਝ ਹੈ। ਆਹ ਦੇਖੋ, ਆਹ ਦੇਖੋ ਜੀ,
ਬਾਕੀ ਆਪਾਂ ਵੀਰ ਜੀ ਇਹਨਾਂ ਦੀ ਚਵਾਈ ਕਰਾਉਣੀ ਆ, ਚਵਾਈ ਇਹਨਾਂ ਦੀ ਆਪਾਂ ਕਰਾਉਣੀ ਆ।
ਠੀਕ ਆ।
ਬਾਕੀ ਆਪਾਂ ਨੂੰ ਵੀਰ ਇਹ ਬੜਾ ਪਿਆਰ ਕਰਦੇ ਆ ਵੀ ਆਪਾਂ ਦੋਵੇਂ ਬੰਨੇ ਬਹਿ ਕੇ ਚੋਂਦੇ ਆ।
ਹਾਂ
ਆਪਾਂ ਡੰਗਰ ਵੀਰ ਜੀ ਉਹ ਲੈਂਦੇ, ਕਈ ਵੀਰ ਫੋਨ ਕਰਦੇ ਆ ਵੀਰ ਜੀ ਜਿਹੜਾ ਵੀਡੀਓ 'ਚ ਪਾਉਂਦੇ ਉਹ ਕਿ ਦੂਜੇ ਵੀ। ਆਪਾਂ ਵੀਰ ਜੀ ਦੋਵੇਂ ਬੰਨੇ ਬਹਿ ਕੇ ਜਿਹੜਾ ਸਾਰੇ ਉਹ ਡੰਗਰ ਲੈਂਦੇ ਆ, ਇਹਨਾਂ ਦੇ ਦੋਵੇਂ ਬੰਨੇ ਬਹਿ ਕੇ ਵਿਖਾਵਾਂਗੇ।
ਹੂੰ ਬਿਲਕੁਲ ਬਿਲਕੁਲ। ਤੇ ਰਣਜੀਤ ਭਾਈ ਇਹਦੇ ਥੱਲੇ ਦੁੱਧ ਕਿੰਨਾ ਦੱਸਿਆ, ਦੋ ਡੰਗ ਕਿੰਨਾ?
ਇਹਦੇ ਥੱਲੇ ਵੀਰ ਜੀ ਦਸ ਤੋਂ ਬਾਹਰ ਹੋਊਗਾ, ਆਪਾਂ ਦਸ ਦੀ ਗਰੰਟੀ ਦੇਵਾਂਗੇ।
ਦਸ ਤੋਂ ਬਾਹਰ, ਠੀਕ ਆ। ਤੇ ਭਾਅ ਪੜਤਾ ਦੱਸ ਦਿਓ ਵੀ ਜਾਇਜ਼ ਕੀ ਆ ਮੁੱਲ ਇਹਦਾ।
ਮੁੱਲ ਵੀਰ ਜੀ ਦਾ ਸੱਤਰ ਆ, ਉਹ 'ਚ ਛੋਟ ਕਰ ਦਿਆਂਗੇ।
ਹਾਂਜੀ, ਠੀਕ ਆ।
ਹਾਂਜੀ
ਸੱਤਰ ਹਜ਼ਾਰ ਦੇ ਵਿੱਚੋਂ ਭਰਾਵੋ ਛੋਟ ਹੋ ਜਾਊਗੀ। ਤੇ ਬਿਲਕੁਲ ਮਧਰੀ ਡੌਲੀ ਦੀ ਜਿਵੇਂ ਹੁੰਦੀ ਨਾ ਵੀ ਮੱਝ, ਉਸ ਹਿਸਾਬ ਕਿਤਾਬ ਦੀ ਆ। ਤੇ ਰਾਜੀ ਪੂਰੀ ਆ, ਵੇਖੋਗੇ ਤੁਸੀਂ ਗੁਲਾਈ ਦੇ ਵਿੱਚ ਆ ਪੂਰੀ, ਨਿੱਗਰ ਆ, ਰਾਜੀ ਆ, ਬਿਲਕੁਲ ਪਿੱਠ ਪੁੱਠੇ ਦੀ ਗੁਲਾਈ ਪੂਰੀ ਆ। ਚਵਾਈ ਇਹਦੀ ਆਪਾਂ ਕਰਕੇ ਦਿਖਾ ਦਾਂਗੇ, ਇੱਕ ਵਾਰੀ ਪਹਿਲਾਂ ਇਨਫੋਰਮੇਸ਼ਨ ਲੈ ਲਈਏ ਆਪਾਂ।
ਹਾਂ, ਚਵਾਈ ਕਰਾ।
ਇੱਕ ਦੂਜੇ ਨੰਬਰ ਵਾਲੀ ਮੱਝ ਵੀ ਹੈਗੀ ਵੀਰ ਦੇ ਕੋਲ। ਇਹਦੀ ਵੀਰ ਰਣਜੀਤ ਕੀ ਡਿਟੇਲ ਆ?
ਇਹ ਵੀ ਵੀਰ ਜੀ ਤੀਜਾ ਸੂਆ ਵਾ, ਇਹਨੂੰ ਵੀ ਨੌ ਕੁ ਦਸ ਦਿਨ ਦੇ ਲਾਗੇ ਹੋ ਗਿਆ।
ਹਾਂਜੀ,
ਇਹਦੇ ਨਾਲ ਮਗਰ ਮੇਲ ਆ ਕੱਟਾ।
ਅੱਛਾ ਜੀ,
ਹਾਂਜੀ, ਇਹਦੇ ਥੱਲੇ ਵੀਰ ਜੀ ਗਿਆਰਾਂ ਕਿਲੋ ਦੁੱਧ ਹਾਜ਼ਰ ਹੋਊਗਾ, ਹੋਊਗਾ ਬਾਹਰ, ਪਰ ਆਪਾਂ ਗਿਆਰਾਂ ਦੀ ਗਰੰਟੀ ਦੇਵਾਂਗੇ।
ਮਤਲਬ ਕਿ ਗਿਆਰਾਂ ਤੋਂ ਬਾਹਰ ਦੁੱਧ ਹੋਊਗਾ।
ਹਾਂਜੀ ਹਾਂਜੀ, ਤੀਜਾ ਹੀ, ਉਹ ਵੀ ਆਪਾਂ ਚਵਾ ਕੇ ਪਾਵਾਂਗੇ ਗਿਆਰਾਂ।
ਸੂਆ ਤੀਜਾ ਹੀ ਇਹ ਵੀ, ਤੇ ਬੱਚਾ ਇਹਦੇ ਥੱਲੇ ਵੀ ਮੇਲ ਹੀ ਆ, ਇਹਦੇ ਥੱਲੇ ਵੀ ਕੱਟਾ ਹੈ, ਠੀਕ ਹੈ ਜੀ।
ਹਾਂਜੀ, ਮੇਲ।
ਆਹ ਸਾਹਮਣੇ ਤੁਸੀਂ ਵੇਖ ਸਕਦੇ ਹੋ ਬੈਠਾ, ਇਹ ਜਿਹੜਾ ਮੇਲ ਕਾਫ ਆ ਕੱਟਾ ਹੈ, ਠੀਕ ਹੈ। ਤੇ ਕੁਝ ਕੁ ਦਿਨਾਂ ਦੇ ਦੌਰਾਨ ਹੀ, ਕੋਈ ਹਫਤਾ ਖੰਡ, ਅੱਠ ਦਿਨ ਦਸ ਕੁ ਦਿਨ ਦਾ ਸਮਾਂ ਹੀ ਹੋਇਆ ਜੀ।
ਹਾਂਜੀ,
ਤੇ ਤੀਜੇ ਸੂਏ ਜਿਹੜੀ ਮੱਝ ਆ ਦੋਸਤੋ, ਜਿਹੜੀ ਤੁਸੀਂ ਆ ਦੂਜੇ ਨੰਬਰ ਤੇ ਦੇਖ ਰਹੇ ਹੋ, ਠੀਕ ਆ। ਆਹ ਕਰੋ ਚੈੱਕ, ਠੀਕ ਆ। ਕੱਦ ਕਾਠੀ ਵਧੀਆ, ਚੰਗਾ ਕੱਦ ਕਾਠ ਆ, ਠੀਕ ਆ। ਵੀ ਕੋਈ ਵੀਰ ਦੂਰੋਂ ਨੇੜਿਓਂ ਤੁਸੀਂ ਘਰ ਪਹੁੰਚਣਾ ਤੇ ਕੱਦ ਕਾਠੀ ਠੀਕ ਆ, ਠੀਕ ਆ। ਬਾਕੀ ਹਵਾਨੇ ਦੀ ਜਿਹੜੀ ਆ ਦੋਸਤੋ ਬਿਲਕੁਲ ਬਣਾਵਟ ਆ, ਉਹ ਤੁਸੀਂ ਆ ਚੈੱਕ ਕਰ ਸਕਦੇ ਹੋ ਵੀ ਦਸ ਕਿਲੋ ਦੁੱਧ ਜਿਹੜਾ ਦੋਸਤੋ ਕਿਸੇ ਪਸ਼ੂ ਨੇ ਕੱਢਣਾ ਤੇ ਉਸ ਤਰ੍ਹਾਂ ਦਾ ਲੇਵਾ ਤੁਸੀਂ ਜਿਹੜਾ ਜੱਜਮੈਂਟ ਕਰ ਲਿਓ ਵੀ ਦਸ ਕਿਲੋ ਵਾਲਾ ਭਾਂਡਾ ਵੀ ਜਿਹੜਾ ਦੋਸਤੋ ਬਿਲਕੁਲ ਇਸ ਮੱਝ ਤੇ ਲੱਗਾ।
ਲਓ ਵੀ ਰਣਜੀਤ ਭਾਈ, ਚਵਾਈ ਚਵਾਈ ਕਿੱਦਾਂ ਦੀ ਲੱਗੀ ਆ?
ਚਵਾਈ ਵੀਰ ਜੀ ਪੋਲੀ ਹੋਊ, ਦੋਵਾਂ ਦੀ ਰੂੰ ਵਰਗੀ ਹੋਊਗੀ। ਆਪਾਂ ਚਵਾ ਕੇ ਵਿਖਾ ਹੀ ਦੇਣਾ। ਦੋਵੇਂ ਬੰਨੇ ਬਹਿ ਕੇ ਦੋਵੇਂ ਡੰਗਰ ਆਪਾਂ ਜਿੱਦਾਂ ਦਾ ਲੈਨੇ ਤੁਹਾਨੂੰ ਪਤਾ ਹੀ ਆ।
ਬਿਲਕੁਲ।
ਬਾਕੀ ਅੱਜ ਤੱਕ ਮੈਂ ਜਿਹੜੇ ਡੰਗਰ ਵੀ ਲਾਇਆ, ਪਹਿਲੀ ਗੱਲ ਤੇ ਮੈਂ ਘਰੇ ਨਹੀਂ ਮਿਲਿਆ ਅੱਜ ਤੱਕ, ਜਿੰਨੀ ਵਾਰ ਵੀਰ ਆਪਣੇ ਕੋਲ ਪਹੁੰਚੇ ਹੋਏ ਆ।
ਹਾਂਜੀ ਜੀ।
ਬਾਕੀ ਆਪੇ ਤੱਕ ਕਿਸੇ ਨੇ ਧਾਰ ਵੀ ਨਹੀਂ ਮਾਰੀ ਅਜੇ ਤੱਕ, ਤੁਹਾਨੂੰ ਵੀ ਪਤਾ ਇਹ ਚੀਜ਼ ਦਾ।
ਹੂੰ ਲਓ ਵੀ ਭਰਾਵੋ, ਤੇ ਇਹਦਾ ਲੈਣ ਦੇਣ ਕੀ ਸੀਗਾ ਜੀ?
ਬਾਕੀ ਇਹਦਾ ਵੀਰ ਜੀ ਪਝੱਤਰ ਹਜ਼ਾਰ ਚੋਂ ਛੋਟ ਕਰ ਦਿਆਂਗੇ।
ਪਝੱਤਰ ਹਜ਼ਾਰ ਚੋਂ, ਠੀਕ ਆ।
ਹਾਂਜੀ,
ਪਝੱਤਰ ਹਜ਼ਾਰ ਦੇ ਵਿੱਚੋਂ ਜਿਹੜੀ ਭਰਾਵੋ ਛੋਟ ਹੋ ਜਾਊਗੀ, ਠੀਕ ਆ। ਤਾਜੀ ਇਹਦਾ ਬੱਚਾ ਇੱਕ ਵਾਰੀ ਖੜਾ, ਮੈਂ ਤੁਹਾਨੂੰ ਵੀ ਦਿਖਾ ਦਿੰਦਾ। ਆ ਲਓ ਜੀ, ਮੇਲ ਕਾਫ ਆ, ਦੋ ਮੱਝਾਂ ਆ, ਦੋਨਾਂ ਮੱਝ ਥੱਲੇ ਜਿਹੜੇ ਬੱਚੇ ਆ ਉਹ ਮੇਲ ਕਾਫ ਆ, ਠੀਕ ਆ। ਤੇ ਆਹ ਕਰੋ ਚੈੱਕ ਜੀ, ਠੀਕ ਆ।
ਕਰਾ ਕੇ ਚਵਾਈ ਮੈਂ
ਪਹਿਲੇ ਨੰਬਰ ਦਾ ਜਿਹੜਾ ਕੱਟਾ ਇਹ ਸੀਗਾ। ਹਾਂਜੀ, ਛੱਡੋ ਜੀ, ਨਾਲ ਹੀ ਚਵਾਈ ਕਰਾਈਏ। ਸੋ ਬੱਚਾ ਜਿਹੜਾ ਦੋਸਤੋ ਬਿਲਕੁਲ ਥੱਲੇ ਛੱਡਿਆ, ਪਸਮਾ ਹੋਣ ਤੋਂ ਬਾਅਦ ਚਵਾਈ ਜਿਹੜੀ ਆ ਲਗਾਤਾਰ ਤੁਸੀਂ ਨਾਲ ਜੁੜੇ ਰਹੋ, ਚਵਾਈ ਜ਼ਰੂਰ ਦੇਖ ਲਿਓ, ਠੀਕ ਆ।
ਕਰਨੀ ਆਣਗੇ।
ਚੋ ਚੋ ਪਰੇ ਕਰ।
ਐਨ ਕਰਨਾ।
ਠੀਕ ਹੈ ਜੀ, ਆਹ ਲਓ ਜੀ। ਠੀਕ ਹੈ ਭਰਾਵੋ, ਆਹ ਦੁੱਧ ਆ, ਬਿਲਕੁਲ ਸ਼ਾਮ ਦਾ ਟਾਈਮ ਆ, ਸਮਾਂ ਤੁਸੀਂ ਨੋਟ ਕਰ ਲਓ। ਤੇ ਜਿਹੜੇ ਵੀਰ ਨੇ ਖਰੀਦਣਾ ਪਸ਼ੂ, ਸੁਬਾਹ ਮਾਰਨਿੰਗ ਤੁਸੀਂ ਇਸੇ ਟਾਈਮ ਤੇ ਬੇਸ਼ੱਕ ਟਾਈਮ ਟੂ ਟਾਈਮ ਚੁਆਈ ਕਰਨੀ ਆ ਤੇ ਇਸੇ ਟਾਈਮ ਤੁਸੀਂ ਫੇਰ ਧਾਰ ਕੱਢ ਸਕਦੇ ਹੋ, ਠੀਕ ਆ। ਜਾਂ ਲਾਈਵ ਦੇਖਣਾ ਕਿਸੇ ਵੀਰ ਨੇ ਸੌਦਾ ਕਰ ਲਿਓ ਤੇ ਲਾਈਵ ਦੇਖ ਸਕਦੇ ਹੋ। ਟਾਈਮ ਜਿਹੜਾ ਹੁਣ ਨੋਟ ਕਰ ਲਓ, ਠੀਕ ਆ। ਛੱਡਿਆ ਸੀਗਾ, ਆਹ ਤੁਸੀਂ ਵੇਖ ਸਕਦੇ ਹੋ ਸੈਕਿੰਡ ਨੰਬਰ ਵਾਲੀ ਜਿਹੜੀ ਮੱਝ ਸੀਗੀ ਉਹਦੇ ਥੱਲੇ ਬੱਚਾ ਛੱਡਤਾ। ਤੇ ਚਵਾਈ ਇੱਕ ਟਾਈਮ ਦੀ ਤਾਂ ਆਪਾਂ ਕਰਕੇ ਦਿਖਾ ਦਿੰਦੇ ਹਾਂ, ਉਸ ਤੋਂ ਬਾਅਦ ਤੁਸੀਂ ਇੱਕ ਟਾਈਮ ਦੀ ਫੇਰ ਦੇਖਣੀ ਆ, ਵੀਡੀਓ ਕਾਲ ਆਨਲਾਈਨ ਦੇਖ ਲਿਓ। ਵੀਡੀਓ ਜਿਹੜੀ ਆ ਦੋਸਤੋ ਮਾਰਨਿੰਗ ਕੱਲ੍ਹ ਨੌ ਮਈ ਨੂੰ ਅਪਲੋਡ ਕੀਤੀ ਜਾਵੇਗੀ, ਠੀਕ ਆ।
ਪੰਜ ਕਰਦਾ ਪਰੇ ਵਾਲੇ ਦਾ ਬੰਦ। ਮੈਂ ਕਰਾਂ ਇਹਨੂੰ ਹੁਣ।
ਨਹੀਂ ਨਹੀਂ ਰਹਿਣ।
ਕਮਾਂ ਬਮਾ ਹੁੰਦਾ।
ਇੱਕ ਪਾਸੇ ਕੋਈ ਨਹੀਂ, ਇੱਕ ਪਾਸੇ ਦਿਖਾ ਦਿਓ ਫਿਲਹਾਲ। ਆਹ ਅਗਲੇ ਥਣਾਂ ਦੀ ਚਵਾਈ ਹੈ ਜੀ, ਆਹ ਮਗਰਲੇ ਥਣਾਂ ਦੀ ਚਵਾਈ ਹੈ। ਆਹ ਦੇਖੋ,
ਮਾੜਾ ਚੋਕ ਖਾ ਦੋ, ਪਕਾ ਦੋ।
ਬਾਕੀ ਦੁੱਧ ਜਿਹੜਾ ਮਿਲਕ ਆ ਦੋਸਤੋ ਚੰਗਾ ਹੈਗਾ ਇਸ ਮਹਿ ਦੇ ਕੋਲ, ਠੀਕ ਆ। ਗਿਆਰਾਂ ਕਿਲੋ ਤੋਂ ਵੀਰ ਨੇ ਕਿਹਾ, ਬਾਕੀ ਗਿਆਰਾਂ ਤੋਂ ਪਲੱਸ ਹੋਵੇਗਾ, ਤੇ ਪਰ ਤੁਸੀਂ ਗਿਆਰਾਂ ਮੰਨ ਕੇ ਜਿਹੜਾ ਸੌਦਾ ਕਰ ਲਿਓ, ਠੀਕ ਆ।
ਬੱਚੇ ਜੋ ਕਰਾਂ
ਰਾਣੇ ਛੱਡ ਕੱਟਾ ਕੱਟਾ ਛੱਡ।
ਚੁਆਈ ਜਿਹੜੀ ਆਲਮੋਸਟ ਦੋਸਤੋ ਕੰਪਲੀਟ ਹੋ ਗਈ ਹੈ, ਠੀਕ ਆ। ਆਹ ਤੁਸੀਂ ਦੇਖ ਸਕਦੇ ਹੋ,
ਅਰੇ ਬਾਹਰ
ਠੀਕ ਆ। ਤੇ ਬਿਲਕੁਲ ਚੁਆਈ ਕੰਪਲੀਟ ਆ ਦੋਸਤੋ, ਠੀਕ ਆ।
ਥੱਲੇ ਛੱਡਿਆ ਵੀ ਵਿਖਾ ਦਿਓ ਬੱਚਿਆਂ ਨੂੰ।
ਥੱਲੇ ਬੱਚੇ ਨੂੰ ਜਿਹੜਾ ਥੋੜਾ ਜਿਹਾ, ਠੀਕ ਆ, ਛੱਡਿਆ ਵੀ ਹੈਗਾ ਦੁੱਧ, ਠੀਕ ਆ। ਤੇ ਆ ਜਾਓ ਜੀ।
ਬੱਚਾ ਵੀ ਨਿੱਕਾ।
ਸੋ ਬਾਕੀ ਜਿੰਨੇ ਵੀਰ ਤੁਸੀਂ ਨਾਲ ਜੁੜੇ ਹੋ ਦੋਸਤੋ, ਬਹੁਤ ਬਹੁਤ ਮਿਹਰਬਾਨੀ ਜਿੰਨੇ ਵੀਰ ਨਾਲ ਜੁੜੇ ਹੋ, ਠੀਕ ਆ। ਤੇ ਇੱਕ ਵਹਿੜ ਆ ਵੀਰ ਦੇ ਕੋਲ, ਉਹਦੀ ਇਨਫੋਰਮੇਸ਼ਨ ਚਲੋ ਸਾਂਝੀ ਕਰ ਲੈਂਦੇ ਆ, ਠੀਕ ਹੈ ਜੀ।
ਮੇਰਾ ਨਾ ਆ ਹੀ ਲਈਏ ਮੜਾ ਜਿਹਾ।
ਰਣਜੀਤ ਨੇ ਸੂਈ ਨੂੰ ਕਿੰਨੇ ਕੁ ਦਿਨ ਦੱਸਿਆ ਸੀ ਹੋ ਗਏ?
ਇਹਨੂੰ ਵੀਰ ਜੀ ਮਹੀਨੇ ਮਹੀਨੇ ਦੇ ਕਰੀਬ ਹੋ ਗਿਆ, ਮਹੀਨਾ ਹੋ ਗਿਆ ਵੀਰ ਜੀ।
ਮਹੀਨਾ।
ਇਹ ਨਾ ਵੱਛੀ ਆਪਾਂ ਲਈ ਕੱਚੀ ਤੇ ਵੱਛੀ ਸੂਪੀ ਘੱਟ, ਬੱਚਾ ਮਰ ਗਿਆ ਤੇ ਹੁਣ ਧਾਰਾਂ ਤੇ ਪਈ ਹੈ ਆ ਕੇ।
ਠੀਕ ਆ। ਹਾਂਜੀ ਹਾਂਜੀ ਠੀਕ ਆ।
ਹਾਂਜੀ ਹਾਂ
ਫੇਰ ਵਜ੍ਹਾ ਕਰ ਗਈ ਹੈ। ਠੀਕ ਹੈ। ਤੇ ਆਪਾਂ ਕਿੱਥੋਂ ਤੱਕ ਆ ਦਿਖਾ ਦਿਓ ਮਤਲਬ। ਆਹ ਵੇਖੋ ਜੀ, ਠੀਕ ਆ। ਆਹ ਦੁੱਧ ਆ ਬਈ ਗਿਆਰਾਂ ਦਸ ਤੋਂ ਦਸ ਤੋਂ ਬਾਹਰ ਆ, ਬਾਕੀ ਗਿਆਰਾਂ ਦਸ ਲੀਟਰ ਤੁਸੀਂ ਮੰਨ ਕੇ ਸੌਦਾ ਕਰ ਲਿਓ। ਤੇ ਬੱਚਾ ਵੀਰ ਦਾ ਮਰ ਗਿਆ ਸੀ, ਥੋੜ੍ਹਾ ਜਿਹਾ ਵਾਧਾ ਕੀਤਾ, ਫਿਲਹਾਲ ਹੁਣ ਫਿਰ ਜਿਹੜਾ ਪੂਰੇ ਦੁੱਧ ਤੇ ਆ ਗਈ ਆ। ਠੀਕ ਆ, ਦਸ ਗਿਆਰਾਂ ਸੇਰ ਜਿਹੜਾ ਦੁੱਧ ਆ ਹੈਗਾ ਥੱਲੇ। ਤੇ ਰੇਟ ਪੁੱਛ ਲੈਂਦੇ ਆ ਵੀਰ ਤੋਂ।
ਇਹ ਵੀਰ ਜੀ ਉਹ ਆਪ ਐਵੇਂ ਕਹੀ ਜਾਈਏ ਵੀ ਕੱਲ੍ਹ ਪਰਸੋਂ ਸੂਈ ਹੈ, ਕੱਲ੍ਹ ਪਰਸੋਂ ਨਹੀਂ ਸੂਈ।
ਹਾਂਜੀ।
ਇਹ ਮਹੀਨੇ ਤੋਂ ਵੀਰ ਜੀ ਮਹੀਨੇ ਕਰਤੀਬ ਹੋ ਗਿਆ, ਇਹ ਦੋ ਕਿੱਲੋ ਤੋਂ ਸਟਾਰਟਿੰਗ ਕੀਤਾ ਨੇ, ਕਿੱਲੋ ਡੇਢ ਕਿੱਲੋ ਤੋਂ ਹੁਣ ਆ ਕੇ ਦੁੱਧ ਤੇ ਆਈ ਹੈ।
ਹੂੰ ਹਾਂ,
ਤੇ ਚਲੋ ਹੁਣ ਇਹਦੀ ਕੀਮਤ ਨਿੱਕੀ ਜਿਹੀ ਕਰ ਦੇਣੀ ਆਪਾਂ, ਇਹਦੇ ਬੱਚਾ ਹੁੰਦਾ ਸਾਡੇ ਵੀਹ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਵਿੱਚ ਛੋਟ ਕਰ ਦਿਆਂਗੇ ਵਿੱਚ।
ਕਿੰਨੇ ਕੁ ਤੱਕ? ਵੀਹ ਹਜ਼ਾਰ ਦੇ। ਠੀਕ ਆ। ਮਤਲਬ ਕਿ ਇਹਦਾ ਤੁਹਾਨੂੰ ਪਤਾ ਵੀ ਹੈ ਸੱਜਣਾ ਜੀ ਆਉਂਦੀ ਹੈ
ਵੀਰ ਜੀ ਸੱਜਣਾ ਚ ਆਉਂਦੀ ਹੈ, ਬਾਕੀ ਇਹ ਆ ਵੀ ਇਹਨੇ ਸਾਰੇ ਗਰਮੀਆਂ ਦੁੱਧ ਦੇ ਜਾਣਾ। ਅਸੀਂ ਵੀਰ ਜੀ ਡੇਢ ਕਿੱਲੋ ਡੇਢ ਕਿੱਲੋ ਤੋਂ ਇਹਦਾ
ਜੀ। ਆ ਡੇਢ ਕਿਲੋ ਸਟਾਰਟ ਹੋਈ ਹੈ। ਚੱਲ ਫਿਰ ਫਿਰ ਵੀ ਜਿਹੜਾ ਮਤਲਬ ਕਿ ਚਲੋ ਦੁੱਧ ਤੇ ਪੂਰੇ ਤੇ ਆ ਗਈ ਹੈ ਹੁਣ।
ਸਟਾਰਟ ਹੋਈ ਆ ਦੁੱਧ ਪੂਰੇ ਤੇ ਆ ਗਈ। ਹਾਂਜੀ
ਬਾਕੀ ਚਲੋ ਅੱਗੇ ਵੀਰ ਜਿਹੜਾ ਕੋਈ ਸੇਵਾ ਸਾਂਭ ਕਰ ਲੂਗਾ, ਦੁੱਧ ਪੂਰਾ ਗਰਮੀ ਭਰ ਚਲੋ ਚਵਾ ਦੂਗੀ।
ਜਵਾ ਦੂੰ।
ਤੇ ਰਣਜੀਤ ਵੀਰੇ, ਇੱਕ ਸੰਪਰਕ ਨੰਬਰ ਆਪਣੇ।
ਵੀਰ ਜੀ ਨੰਬਰ ਮੇਰਾ ਹੈਗਾ ਸਤਾਨਵੇਂ ਅੱਠ ਸੌ ਗਿਆਰਾਂ ਅੜਤਾਲੀ ਦੋ ਸੌ ਛੱਬੀ।
ਹਾਂਜੀ
ਬਾਕੀ ਵੀਰ ਜੀ ਇੱਕ ਬੇਨਤੀ ਵੀ ਕਈ ਵੀਰ ਨਾ ਮੈਨੂੰ ਮੱਝਾਂ ਜਦੋਂ ਵਿਕ ਜਾਂਦੀਆਂ ਤੇ ਬਾਅਦ ਚ ਫੋਨ ਕਰਦੇ, ਵੀਰ ਜੀ ਤੂੰ ਚੁੱਕਿਆ ਨਹੀਂ। ਮੇਰਾ ਵੀਰ ਜੀ ਨਾਲ ਨਾ ਜੋਬ ਦਾ ਕੰਮ ਹੈਗਾ ਕਿ ਡਿਊਟੀ ਤੇ ਮੈਂ ਦੱਸਿਆ ਸਾਰਿਆਂ ਨੂੰ। ਤੇ ਵੀਰ ਜੀ ਕਈ ਵਾਰ ਮੈਂ ਤੀਜੇ ਦਿਨ ਡੰਗਰ ਵੇਚਦਾ ਜਾ ਕੇ ਵੀਡੀਓ ਤੇ ਵੀ, ਕਈ ਵਾਰ ਨਹੀਂ ਫੋਨ ਚੁੱਕੇ ਜਾਂਦੇ।
ਹਾਂਜੀ ਬਿਲਕੁਲ ਬਿਲਕੁਲ
ਤੇ ਕੋਈ ਚੱਕਰ ਨਹੀਂ ਵੀਰ ਜੀ, ਜੇ ਨਹੀਂ ਚੁੱਕੇ ਤਾਂ ਡੰਗਰ ਆਪਣੇ ਕੋਲ ਸੇਮ ਹੀ ਆਉਂਦੇ ਆ, ਜਦੋਂ ਮਰਜ਼ੀ ਵੈਲ ਕੰਮ। ਪਰ ਕਿਸੇ ਵੇਲੇ ਹੋ ਸਕਦਾ ਵੀ ਮੈਂ ਦੂਜੇ ਦਿਨ ਵੀ ਜਾ ਕੇ ਵੇਚਾਂ, ਜ਼ਰੂਰੀ ਨਹੀਂ ਵੀ ਮੈਂ ਘੰਟੇ 'ਚ ਹੀ ਵੇਚ ਦੇਣਾ, ਕਈ ਵਾਰ ਮੇਰੇ ਤੋਂ ਨਹੀਂ ਫੋਨ ਚੁੱਕਿਆ ਜਾਂਦਾ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ ਜੀ।
ਬਾਕੀ ਇਹ ਆ ਵੀ ਸਾਰੇ ਵੀਰਾਂ ਨੂੰ ਅਪੀਲ ਆ ਵੀ ਜਿਹੜਾ ਮੈਨੂੰ ਫੋਨ ਕਰਦੇ ਵੀਰ ਜੀ ਅਸੀਂ ਨਵੇਂ ਕੰਮ ਸ਼ੁਰੂ ਕਰਨਾ, ਤੇ ਉਹ ਨਵਿਆਂ ਨੂੰ ਅਪੀਲ ਆ ਵੀਰ ਜੀ ਲੱਖੋਂ ਅੰਦਰ ਲਾਓ, ਕਿਉਂਕਿ ਕੱਲ੍ਹ ਨੂੰ ਤੁਸੀਂ ਅੱਧੇ ਚ ਹੋਗੇ ਵੀ ਜੇ ਤੁਹਾਨੂੰ ਵੇਚਣਾ ਪਵੇ ਤਾਂ ਤੁਸੀਂ ਅੱਧ 'ਚ ਵੇਚ ਸਕਦੇ ਜੀ।
ਹਾਂਜੀ ਬਿਲਕੁਲ।
ਤੇ ਜਿਹੜਾ ਆਪਾਂ ਲੱਖੋਂ ਬਾਹਰ ਲਾਵਾਂਗੇ ਉਹਨੇ ਵੀਰ ਜੀ ਆਪਾਂ ਨੂੰ ਵਿਕਣਾ ਫੇਰ ਚਾਲੀ ਦਾ ਹੀ ਏ।
ਅੱਧਾ ਅੱਧਾ ਲੈ ਹੀ ਜਾਣਾ ਉਹਨੇ।
ਹੁਣ ਆ ਆਪਾਂ ਮੰਡੀ ਲੱਗੀ ਸੀ ਵੱਲਾ ਵੇਖੇ ਆ, ਮੇਰੇ ਬਿਲਕੁਲ ਨਜ਼ਦੀਕ ਆ, ਤੇ ਆਪਾਂ ਛੇ ਛੇ ਲੱਖ ਦੀ ਮੱਝ ਵਿਕੀ ਆ।
ਹਾਂਜੀ। ਹਾਂ
ਮੈਂ ਵੀ ਗਿਆ ਹਾਂ, ਛੇ ਛੇ ਸੱਤ ਸੱਤ ਲੱਖ ਦੀ ਮੱਝ ਵਿਕੀ ਆ, ਤੇ ਵੀਰ ਜੀ ਉਹ ਦਸਾਂ ਸਾਲਾਂ 'ਚ ਨਹੀਂ ਸੱਤ ਲੱਖ ਪੂਰਾ ਹੋਣਾ।
ਬਿਲਕੁਲ।
ਤੇ ਬਾਕੀ ਚਲੋ ਕਈ ਵੀਰ ਮੇਰੇ ਕੋਲ ਇਹੋ ਜਿਹੇ ਵੀ ਆਉਂਦੇ ਆ ਵੀ ਜਿਹੜੇ ਕਹਿੰਦੇ ਵੀ ਜਿਹੜੀ ਕਿਸੇ ਨੇ ਚੀਜ਼ ਨਹੀਂ ਰੱਖੀ ਅਸੀਂ ਉਹ ਰੱਖਣੀ ਆ, ਉਹੋ ਜਿਹੀ ਲਿਆ ਕੇ ਦਿਓ।
ਹੂੰ।
ਬਾਕੀ ਆਪੋ ਆਪਣਾ ਸ਼ੌਂਕ ਹੈ ਵੀਰਾਂ ਦਾ, ਬਾਕੀ ਜੋ ਕਿ ਚੰਗਾ ਲੱਗਦਾ ਵੀਰ ਜੀ ਉਹ ਕਰਨਾ। ਬਾਕੀ ਸਾਰੇ ਵੀਰਾਂ ਦਾ ਬੜਾ ਧੰਨਵਾਦ ਹੈ।
ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।